ਉਧਰ ਲੋਕ ਸਭਾ ਚੋਣਾਂ ਦੌਰਾਨ ਪੰਜਾਬ ਭਰ ਦੇ ਵਿੱਚ ਪੁਲਿਸ ਦੇ ਵੱਲੋਂ ਸਪੈਸ਼ਲ ਨਾਕੇਬੰਦੀਆਂ ਕਰਕੇ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ ਹੈ। ਇਸੇ ਲੜੀ ਦੇ ਤਹਿਤ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੇ ਉੱਤੇ ਦੋ ਜ਼ਿਲ੍ਹਿਆਂ ਦੌਰਾਨ ਪੈਂਦੀ ਹੱਦ ਨੇੜੇ ਢਿਲਵਾਂ ਹਾਈਟੈਕ ਪੁਲਿਸ ਨਾਕੇ ਦੇ ਉੱਤੇ ਡੀਐਸਪੀ ਭੁਲੱਥ ਸੁਰਿੰਦਰਪਾਲ ਤੋਗੜੀ ਦੀ ਅਗਵਾਈ ਹੇਠ ਵੱਖ-ਵੱਖ ਥਾਣਿਆਂ ਦੇ ਪੁਲਿਸ ਦੇ ਵੱਲੋਂ ਸਪੈਸ਼ਲ ਨਾਕੇਬੰਦੀ ਕਰਕੇ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦੇ ਡੀਐਸਪੀ ਸੁਰਿੰਦਰਪਾਲ ਤੋਗੜੀ ਨੇ ਦੱਸਿਆ ਹੈ ਕਿ ਇੱਥੇ ਉਹਨਾਂ ਦੇ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰੂਟੀਨ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੌਰਾਨ ਵੱਖ-ਵੱਖ ਸ਼ੱਕੀ ਵਾਹਨ ਚਾਲਕਾਂ ਨੂੰ ਰੋਕ ਕੇ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਨਾਲ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਨਿਯਮਾਂ ਦੇ ਅਨੁਸਾਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉੱਥੇ ਡੀਐਸਪੀ ਸੁਰਿੰਦਰਪਾਲ ਧੋੜੀ ਨੇ ਕਿਹਾ ਹੈ ਕਿ ਇਲਾਕੇ ਦੇ ਵਿੱਚ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਜਿਸ ਦੌਰਾਨ ਜੇਕਰ ਕੋਈ ਵੀ ਸਮਾਜ ਵਿਰੋਧੀ ਅਨਸਰ ਕਿਸੇ ਤਰ੍ਹਾਂ ਦੀ ਅਪਰਾਧਿਕ ਗਤੀਵਿਧੀ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਾਡਾ ਰੂਟੀਨ ਦਾ ਮੈਟਰ ਹੈਗਾ ਕਿ ਅਸੀਂ ਸਾਡਾ ਇਹ ਜਿਹੜਾ ਬੜਾ ਇੰਪੋਰਟੈਂਟ ਨਾਕਾ ਹੈਗਾ, ਢਿਲਵਾਂ ਹਾਈਟੈਕ ਨਾਕਾ, ਇਹ ਦੁਆਬਾ ਨੂੰ ਅ, ਮਾਝਾ ਦੇ ਨਾਲ ਜੋੜਨ ਵਾਲਾ ਨਾਕਾ ਹੈ ਔਰ ਬਿਲਕੁਲ ਬਿਆਸ ਬ੍ਰਿਜ ਦੇ ਬਿਲਕੁਲ ਨਜ਼ਦੀਕ ਹੈ। ਇਹ ਸਾਡਾ ਚੌਵੀ ਆਰ ਦਾ ਨਾਕਾ ਹੈਗਾ। ਇੱਥੇ ਸਾਡੀ ਰੂਟੀਨ ਦੀ ਚੈਕਿੰਗ ਹੁੰਦੀ ਰਹਿੰਦੀ ਹੈ। ਕਦੇ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾਣ ਵਾਲੀਆਂ ਅ, ਗੱਡੀਆਂ ਦੀ ਚੈਕਿੰਗ ਹੁੰਦੀ ਆ ਔਰ ਕਦੇ-ਕਦੇ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਆ, ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਣ ਵਾਲੀਆਂ ਗੱਡੀਆਂ ਦੀ ਅਸੀਂ ਚੈਕਿੰਗ ਕਰਦੇ ਰਹਿੰਦੇ ਆ।
ਸਰ, ਚੰਗੀਆਂ ਪ੍ਰਾਪਤੀਆਂ ਜਿਹੜੀਆਂ ਇਸ ਨਾਕੇ ਤੋਂ ਰਹੀਆਂ, ਕਾਫੀ ਸਾਰਾ ਕਹਿ ਲਓ ਕਿ ਅਪਰਾਧਿਕ ਕਿਸਮ ਦੇ ਲੋਕ ਜਿਹੜੇ ਹੈਗੇ ਆ ਇਸ ਨਾਕੇ ਦੇ ਉੱਤੇ ਰਾਉਂਡ ਅਪ ਹੁੰਦੇ ਆ, ਤੇ ਅੱਜ ਦਾ ਜਿਹੜਾ ਹੈਗਾ ਲੋਕ ਸਭਾ ਚੋਣਾਂ ਨੂੰ ਲੈ ਕੇ ਹੈਗਾ ਜਾਂ ਹੋਰ ਵੀ ਕੋਈ ਹੈਗਾ ਰੂਟੀਨ ਤੋਂ?
ਦੇਖੋ, ਜਿਹੜੀ ਤੁਸੀਂ ਗੱਲ ਸਵਾਲ ਕੀਤਾ ਕਿ ਅਪਰਾਧਿਕ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਇਸ ਨਾਕੇ ਤੋਂ ਰਿਕਵਰੀਜ਼ ਹੁੰਦੀਆਂ ਆ, ਬਿਲਕੁਲ ਅਸੀਂ ਇਸ ਨਾਕੇ ਦੇ ਉੱਤੋਂ ਕਾਫੀ ਅੱਛੀਆਂ ਰਿਕਵਰੀਜ਼ ਕੀਤੀਆਂ ਕਪੂਰਥਲਾ ਡਿਸਟ੍ਰਿਕਟ ਦੇ ਲਈ ਕਿ ਇੱਥੇ ਇਲੀਗਲ ਵੈਪਨ ਜਿਹੜੇ ਹੈ ਉਹ ਰਿਕਵਰ ਹੋਏ ਨੇ। ਔਰ ਜਿਹੜਾ ਅ, ਜਿਵੇਂ ਆਗਾਮੀ ਵੀਹ ਸੌ ਚੌਵੀ ਦੀਆਂ ਚੋਣਾਂ ਦਾ ਜਿਹੜਾ ਸਮਾਂ ਚੱਲ ਰਿਹਾ, ਉਹਦੇ ਵਿੱਚ ਜਿਹੜਾ ਕੈਸ਼ ਸੀਜ਼ਰ ਦੇ ਜਿਹੜੇ ਕੇਸ ਨੇ ਉਹ ਇਸ ਨਾਕੇ ਤੋਂ ਹੋਏ ਨੇ ਔਰ ਡਰੱਗ ਦੇ ਜਿਹੜੇ ਕੇਸ ਨੇ ਉਹ ਇਸ ਨਾਕੇ ਤੋਂ ਹੋਏ ਨੇ, ਕਿਉਂਕਿ ਅੰਮ੍ਰਿਤਸਰ ਸਾਈਡ ਤੋਂ, ਜੰਡਿਆਲਾ ਸਾਈਡ ਤੋਂ ਲੋਕ ਤਰਨਤਾਰਨ ਸਾਈਡ ਤੋਂ ਜਿਹੜੀ ਡਰੱਗ ਲੈ ਕੇ ਇੱਥੋਂ ਦੀ ਮੂਵ ਕਰਦੇ ਨੇ ਜਲੰਧਰ ਵਾਸਤੇ, ਤੇ ਉਹ ਸਾਡੀ ਚੈਕਿੰਗ ਦੇ ਵਿੱਚ ਜਿਹੜਾ ਹੈਗਾ ਉਹ ਉਹ ਫਸ ਜਾਂਦੇ ਨੇ ਔਰ ਅਸੀਂ ਉਹਨਾਂ ਦੇ ਖਿਲਾਫ ਫਿਰ ਕੇਸ ਰਜਿਸਟਰ ਕਰਕੇ ਔਰ ਅਗਲੀ ਤਫਤੀਸ਼ ਜਿਹੜੀ ਆ ਉਹਨੂੰ ਅਸੀਂ ਓਪਨ ਕਰਦੇ ਹਾਂ।
ਅੱਜ ਕਿਹੜੀ ਕਿਹੜੀ ਜਗ੍ਹਾ ਦਾ ਜਿਹੜਾ ਪੁਲਿਸ ਟੀਮਾਂ ਨੇ, ਕਿਹੜੇ ਕਿਹੜੇ ਥਾਣਿਆਂ ਦੀ ਇੱਥੇ ਹੈਗੀ?
ਅ- ਅੱਜ ਸਾਡੀ ਅ, ਭੁਲੱਥ ਸਬ ਡਿਵੀਜ਼ਨ ਦੇ ਸਾਰੇ ਥਾਣਿਆਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਇੱਥੇ ਆਈਆਂ ਹੋਈਆਂ ਨੇ, ਜਿਵੇਂ ਕਿ ਭੁਲੱਥ ਹੋ ਗਿਆ, ਬੇਗੋਵਾਲ ਹੋ ਗਿਆ ਔਰ ਢਿਲਵਾਂ ਤੇ ਅ, ਜਿਹੜਾ ਸੁਭਾਨਪੁਰ।
ਠੀਕ ਹੈ। ਔਰ ਕੈਸ਼ ਸੀਜ਼ਰ ਜਿਹੜਾ ਹੈਗਾ ਹੁਣ ਤੱਕ ਲੋਕ ਸਭਾ ਚੋਣ ਜਾਬਤੇ ਤੋਂ ਬਾਅਦ ਕਿੰਨਾ ਕੁ ਹੋ ਚੁੱਕਾ ਜੀ?
ਸਤਾਰਾਂ ਲੱਖ ਦਾ ਅਸੀਂ ਸੀਜ਼ਰ ਜਿਹੜਾ ਹੈਗਾ ਇਸ ਨਾਕੇ ਤੋਂ ਅਸੀਂ ਕੀਤਾ, ਜਿਹੜਾ ਅ, ਆਗਾਮੀ ਚੋਣਾਂ ਦੇ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਸਤਾਰਾਂ ਲੱਖ ਰੁਪਏ ਦੀ ਰਿਕਵਰੀ ਜਿਹੜੀ ਹੈ ਇਸ ਨਾਕੇ ਤੋਂ ਹੋਈ ਹੈ।
ਹੁਣ ਅੱਜ ਜਿਹੜਾ ਹੈਗਾ ਉਹਦਾ ਰੂਟੀਨ ਚੈਕਿੰਗ ਕੋਈ ਅ, ਆਇਆ ਕੇਸਸ ਇਦਾਂ ਦਾ ਸਾਹਮਣੇ?
ਅਜੇ ਤੱਕ ਅਸੀਂ ਸਟਾਰਟ ਕੀਤਾ, ਤਿੰਨ ਵਜੇ ਅਸੀਂ ਨਾਕਾ ਇਹ ਸਟਾਰਟ ਕੀਤਾ ਆ ਔਰ ਰੂਟੀਨ ਦੀ ਚੈਕਿੰਗ ਜਿਹੜੀ ਹੈਗੀ ਆ ਉਹ ਲਗਾਤਾਰ ਚੱਲ ਰਹੀ ਆ ਔਰ ਗੱਡੀਆਂ ਦੇ ਵਿੱਚ ਜਿੰਨ- ਜਿੰਨੇ ਜਿੰਨੇ ਸਾਡੇ ਯੰਗੈਸਟ ਨੇ ਉਹ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਅਸੀਂ। ਅ, ਬਹੁਤ ਸਾਰੇ ਟ੍ਰਿਪਲ ਰਾਈਡਿੰਗ ਨੂੰ ਅਸੀਂ ਚੈੱਕ ਕਰ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਰੂਲ ਬਣਦਾ ਉਹਦੇ ਮੁਤਾਬਕ ਅਸੀਂ ਉਹਦਾ ਮੋਟਰਸਾਈਕਲ ਇੰਪਾਊਂਡ ਕਰਦੇ ਹਾਂ ਜਾਂ ਅ, ਅਸੀਂ ਚਲਾਨ ਕਰਦੇ ਹਾਂ। ਅਗਰ ਕੋਈ ਨਾਕੇ ਦੇ ਦੌਰਾਨ ਕਿਸੇ ਐਨਡੀ ਦੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਇਲੀਗਲ ਇਲੀਗਲ ਸਾਨੂੰ ਕੋਈ